ਯੋਰੀ ਆ ਜੀ ਧੰਨਵਾਦ ਸਾਰਿਆਂ ਦਾ ਤੇ ਆਪਣੇ ਦਾਦਾ ਜੀ ਚਾਚਾ ਜੀ ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ ਚਗੇ ਪਹੁੰਚ ਤੇ ਉਹਨਾਂ ਨੂੰ ਉਸ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ ਤੇ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਹੁੰਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਖੜਾ ਜੇ ਕਿੱਥੇ ਅਸੀਂ ਗੱਲ ਕਰੀ ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ ਤੁਹਾਡੀ ਕਾਮਯਾਬੀ ਦੇ ਪਿੱਛੇ ਤੇ ਕਿਹਦਾ ਜ਼ਿਆਦਾ ਹੱਥ ਸੀ ਜੀ ਮੈਂ ਕਹਾਂਗਾ ਬੇਬੇ ਬਾਪੂ ਤੇ ਦਾਦੇ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਉਹ ਨਹੀਂ ਤੇ ਇਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਆਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੜਨ ਲਾ ਦੇਣਾ ਠੀਕ ਆ ਸੋਨਾ ਤੇ ਪਾਣੀ ਪਾ ਦੇਣਾ ਮੋਤ ਇਦਾਂ ਦੇਦਾਂ ਦੇ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਦਹੀਂ ਆ ਜੀ ਠੀਕ ਹੈ ਕਿੱਥੋਂ ਸਟੱਡੀ ਚાલુ ਕੀਤੀ ਤੁਸੀਂ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ ਆਈਪੀਐਸ ਉੱਚੀ ਵਸੇ ਉਸ ਤੋਂ ਬਾਅਦ ਮੈਂ ਸੈਕਿੰਡ ਸਕੂਲ ਤੋਂ ਬੁਲਤੇ ਚਾਰ ਸਾਲ ਲਾਇਆ ਤੇ ਉਸ ਤੋਂ ਬਾਅਦ ਐਨਡੀਏ ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ ਯੂਪੀਐਸਸੀ ਦਾ ਇੱਕ ਤੇ ਇੰਟਰਵਿਊ ਕਰਨੀ ਪੈਂਦੀ ਪੰਜ ਦਿਨਾਂ ਵਿੱਚ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਵਾ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ ਚ ਤੇ ਤਿੰਨ ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਹੈ ਤੇ ਐਂਡ ਚ ਇੰਡੀਅਨ ਮਿਲਟਰੀ ਅਕੈਡਮੀ ਦਾ ਰਜੂਨ ਹੁੰਨ ਨੇ ਤੇ ਆਖਰੀ ਇੱਕ ਸਾਲ ਵਾਸਤੇ ਤੇ ਉੱਥੇ ਤਰੀਕ ਕਮਿਸ਼ਨਿੰਗ ਹੋ ਐਜਨ ਉਹਦਾ ਮਿਲ ਜਾਂਦਾ ਤਾਂ ਚਲਾਂ ਜਾਂਦਾ ਅੱਛਾ ਹਾਂਜੀ ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉੱਥੇ ਕੈਨੇਡਾ ਅਮਰੀਕਾ ਵੱਲੋਂ ਮੂਹ ਕਦੇ ਕੀ ਕਹਿਣਾ ਚਾਹੁੰਦੇ ਉਸ ਬੱਚਿਆਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਇਹ ਦੇਖਦਾ ਪਿਆਣਾ ਕਿ ਹੁਣ ਪੰਜਾਬ ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਿਆ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਟੋਟਲ ਵੇਸਟ ਠੀਕ ਆ ਤੁਸੀਂ ਇੱਥੇ ਪੜ੍ਹਾਈ ਕਰੋ ਇਦਾਂ ਦੀ ਗੱਲ ਨਹੀਂ ਆ ਕਿ ਬਾਈ ਕੁਝ ਹੁੰਦਾ ਨਹੀਂ ਤੁਸੀਂ ਬਸ ਮਿਹਨਤ ਕਰਦੇ ਜਾਓ ਫਲ ਤੁਹਾਨੂੰ ਪੱਕਾ ਮਿਲੇਗਾ ਥੈਂਕ ਯੂ ਬਰੀਕਸ ਥੈਂਕ ਯੂ ਜੀ ਅੱਜ ਹਾਂ ਜ ਬੜੇ ਖੁਸ਼ੀ ਦੀ ਗੱਲ ਆ ਪਿੰਡ ਦੇ ਵਿੱਚ ਇੱਕ ਮਾਨ ਵਧਾਇਆ ਹੈ ਤੁਹਾਡੇ ਬੱਚੇ ਨੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਵਿੱਚ ਵaile ਦੇ ਵਾਈ ਗੁਰਜੀ ਦਾ ਕਲਸਾ ਵਾਈ ਗੁਰਜੀ ਕੀ ਕਰਤ ਹੈ ਅੱਜ ਦਾ ਜੋ ਸਮਾਅ ਆਇਆ ਹੈ ਇਹ ਪਰਮਾਤਮਾ ਨੇ ਕਿੰਨਾ ਸਾਰੇ ਸਮਾਪੀਓ ਨੂੰ ਇਹ ਸਮਾਂ ਬਖਸ਼ੇ ਬਾਕੀ ਕਰਨ ਵਾਲਾ ਵਾਈ ਗੁਰੂ ਹੀ ਹੈ ਔਰ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ ਔਰ ਸਭ ਤੋਂ ਪਹਿਲਾਂ ਸਾਡੇ ਮਾਪੇ ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ ਹੈ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਪਪਰਾਂ ਨੇ ਜੋ ਕਿ ਤੇ ਦਾਦਾ ਦਾਦੀ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅੰਤਖ ਮਿਹਨਤ ਕੀਤੀ ਇਹਨਾਂ ਨੂੰ ਪ੍ਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇ ਜਿਹੜਾ ਸੀ ਵਿਅਰਥ ਨਹੀਂ ਜਾਂਦੇ ਤੇ ਇਹਨਾਂ ਦੀ ਪੜਾਈ ਪਿੱਛੇ ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਤੋ ਮੈਂ ਕਹਿਣਾ ਸਾਨੂੰ ਬਹੁਤ ਮਨ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਭਾਗ ਦਾ ਸਮਾਂ ਹੈ ਵਾਈ ਗੁਰੂ ਸਾਰਿਆਂ ਨੂੰ ਦਵੇ ਔਰ ਬਾਕੀ ਮੈਂ ਸਾਰੇ ਮਾਮਾ ਬਬੂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ ਉਹਦੇ ਨਾਲ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਅਸੀਂ ਤੰਗ ਹੋਨੇ ਅੱਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਹੈ ਔਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜੇ ਵਿਸੈਣੀ ਸਕੂਲ ਮਿਟੀ ਸਕੂਲ ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ ਅੱਜ ਕਿਹਦੇ ਬੱਚੇਗੇ ਤੁਹਾਡੇ ਥੀ ਸਾਡੇ ਜੀ ਇਹ ਵੱਡਾ ਲੜਕਾ ਹੈ ਉਸ ਤੋਂ ਬਾਅਦ ਹਾਂ ਜੀ ਅਰਸ਼ਦੀਪ ਸਿੰਘ ਔਰ ਅੱਜ ਜਿਹਨੂੰ ਆਪਾਂ ਲੈਫਟੀਨੈਂਟ ਅਰਸ਼ਦੀਪ ਸਿੰਘ ਕਹ ਰਹੇ ਹਾਂ ਉਸ ਤੋਂ ਬਾਅਦ ਇਹ ਬੇਟੀ ਹੈ ਇਹ ਮੈਂਸ਼ਨ ਕਰਨਾ ਹਾਂਜੀ ਰਹਿਤਪ੍ਰੀਤ ਕੋਰ ਹਾਂਜੀ ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਨਪ੍ਰੀਤ ਸਿੰਘ ਜੋ ਕਿ ਵਾਈਗੁਰਦੀ ਉੱਤੇ ਵੀ ਬੜੀ ਕਿਰਪਾ ਹੈ ਅਗਨਿਤਾਰੀ ਸਿੰਘ ਹੈ ਹਾਂਜੀ ਇਹ ਵੀ ਬੜਾ ਅਫਸਰ ਬਣ ਕੇ ਆਏਗਾ ਇਹ ਇਹ ਤਾਂ ਵੀ ਵੱਡਾ ਅਫਸਰ ਬਣੇਗਾ ਜੀ ਯਕੀਨ ਕਰਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵਾਲਾ ਸ਼ਾਦ ਸ਼ੁਕਰੀਆ ਸਾਰਿਆਂ ਕੋ ਨਮਾਜ਼ ਮਾਗੀਏ ਹੋਰ ਅਰਦਾਸ ਕਰਦੇ ਹਾਂ ਵੀ ਇਹ ਵੀ ਤੁਹਾਨੂੰ ਵੱਡਾ ਅਫਸਰ ਬਣੇ ਬਾਕੀ ਇਹ ਹੁਣ ਮੌਕੇ ਦਾ ਲਵਲੀ ਯੂਨੀਵਰਸਿਟੀ ਦੇ ਵਿੱਚ ਡੀਟੈਕ ਕੰਪਿਊਟਰ ਸਾਇੰਸ ਨ ਕਰੇ Thank you. We at GNA University see potential in everyone and everything around us. We drive innovation and entrepreneurship. We groom competent global citizens to affect positive change around them.